ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਸੰਪਰਕ ਕਰੋ, ਤੁਹਾਡੀ ਐਡ ਫਰੀ ਕੀਤੀ ਜਾਵੇਗੀ। ਦੋਸਤੋ, ਅੱਜ ਲੈ ਕੇ ਆਏ ਜੀ ਜੌਹਨਡੀਅਰ ਪੰਜਾਹ ਪਝੱਤਰ E ਵਿਕਾਊ, four by four tractor, model ਦੋ ਹਜ਼ਾਰ ਅਠਾਰਾਂ, ਫਸਟ ਓਨਰ, ਟਾਇਰ ਅੱਸੀ ਪਰਸੈਂਟ, ਅਗਲੇ ਬਾਰਾਂ ਚਾਰ ਚੌਵੀ ਦੇ ਅਤੇ ਪਿਛਲੇ ਅਠਾਰਾਂ ਚਾਰ ਤੀਹ ਦੇ। ਡਿਮਾਂਡ ਆ ਵੀਰ ਦੀ tractor ਦੀ ਤੇਰਾਂ ਲੱਖ ਪੰਜਾਹ ਹਜ਼ਾਰ ਰੁਪਏ। ਅਤੇ ਇੱਕ trolley ਵਿਕਾਊ ਆ, ਸਾਈਜ਼ ਆ ਸੋਲਾਂ ਬਾਈ ਸੱਤ ਫੁੱਟ ਦਾ, ਡਬਲ ਜੈਕ ਲੱਗਾ ਆ, ਹਿੱਸਾ ਰੇਲ ਵਾਲਾ ਆ, ਟਾਇਰ ਆ ਨੱਬੇ ਪਰਸੈਂਟ। ਡਿਮਾਂਡ trolley ਦੀ ਆ ਚਾਰ ਲੱਖ ਰੁਪਏ। ਏਰੀਆ ਆ ਪਿੰਡ ਹਰਾਜ, ਤਲਵੰਡੀ ਭਾਈ ਕੀ, ਫਿਰੋਜ਼ਪੁਰ। ਅਤੇ ਇੱਕ ਤਵੀਆਂ ਅਤੇ ਹਲ ਵਿਕਾਊ ਆ, ਤਵੀਆਂ ਵੀਹ ਆ ਅਤੇ ਹਲ ਆ ਉੱਨੀ ਫੋਲਡਿੰਗ ਵਾਲੇ। ਡਿਮਾਂਡ ਆ ਵੀਰ ਦੀ ਤਵੀਆਂ ਦੀ ਅੱਸੀ ਹਜ਼ਾਰ ਰੁਪਏ ਅਤੇ ਹਲਾਂ ਦੀ ਪਝੱਤਰ ਹਜ਼ਾਰ ਰੁਪਏ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ ਸਤੱਤਰ ਇੱਕ ਸੌ ਛੇ ਅਠਤਾਲੀ ਤਿੰਨ ਸੌ ਛਿਆਨਵੇਂ, ਚੁਰਾਨਵੇਂ ਇੱਕ ਇਕਹੱਤਰ ਛਿਆਨਵੇਂ ਚਾਰ ਚਾਲੀ।